ਹੈਲੋ।
ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ। ਜਿੱਦਾਂ ਕਿ ਦੇਖਦੇ ਹਾਂ ਕਿ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਜੋ ਇਹ ਵੀਡੀਓ ਨੂੰ ਦੇਖ ਕੇ ਕਈ ਲੋਕਾਂ ਨੇ ਕਮੈਂਟ ਕੀਤੇ, ਕਈ ਪਾਕਿਸਤਾਨ ਤੋਂ ਬਹੁਤ ਹੀ ਜ਼ਿਆਦਾ ਫੈਨਸ ਨੇ ਕਮੈਂਟ ਕੀਤੇ। ਸਿੱਧੂ ਮੂਸੇਵਾਲਾ ਇੱਕ ਉਹ ਸਿੰਗਰ ਸੀ ਜਿਸ ਨੇ ਸਾਰੀ ਦੁਨੀਆ ਨੂੰ ਰੋਣੇ ਪਾ ਦਿੱਤਾ ਸੀ। ਗੋਰੇ ਕਾਲਿਆਂ ਦੇ ਵਿੱਚ ਆਪਣਾ ਨਾਮ ਬਣਾਇਆ, ਆਪਣੀ ਪੱਗ ਨੂੰ ਨਾਮ ਉੱਚਾ ਦਿੱਤਾ ਅਤੇ ਗੋਰੇ ਕਾਲੇ ਵੀ ਬਹੁਤ ਰੋਏ ਜਦੋਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਤੁਰਿਆ, ਕਿਉਂਕਿ ਇਸ ਯੂਟਿਊਬਰ ਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਕਿ ਜਵਾਨੀ ਦੇ ਵਿੱਚ ਜਨਾਜ਼ਾ ਉੱਠ ਜਾਣਾ ਹੈ, ਤਾਂ ਇਸ ਨੇ Song ਦੇ ਵਿੱਚ ਵੀ ਆਪਣਾ ਗਾਣੇ ਦੇ ਰਾਹੀਂ ਸਾਰਾ ਕੁਝ ਪਹਿਲਾਂ ਹੀ ਬਿਆਨ ਕਰ ਦਿੱਤਾ ਸੀ। ਅਤੇ ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਛੋਟੇ ਸਿੱਧੂ ਦੀਆਂ ਹਰ ਰੋਜ਼ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ, ਤਾਂ ਲੋਕ ਲੋਕਾਂ ਨੇ ਜਿੰਨਾ ਪਿਆਰ ਵੱਡੇ ਸਿੱਧੂ ਨੂੰ ਕੀਤਾ, ਉਨਾ ਹੀ ਛੋਟੇ ਨੂੰ ਕੀਤਾ। ਅਤੇ ਤੁਸੀਂ ਵੀ ਇੱਕ ਕਮੈਂਟ ਛੋਟੇ ਸਿੱਧੂ ਦੇ ਲਈ ਜ਼ਰੂਰ ਕਰਨਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ ਦੋਸਤੋ।